ਅੱਜ ਜੀ ਜੋ ਸਾਡੇ ਪਿਛਲੇ ਜੋ ਹੈਦਰਾਬਾਦ ਵਿਖੇ ਸ਼ਿਵਰ ਹੋਇਆਗਾ, ਚਿੰਤਨ ਸ਼ਿਵਰ, ਉਹਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਏ ਆਈ ਸੀ ਸੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਵੱਲੋਂ ਤੇ ਸਾਡੇ ਐਲ ਓ ਪੀ ਰਾਹੁਲ ਗਾਂਧੀ ਜੀ ਵੱਲੋਂ ਸੰਗਠਨ ਸਿਰਜਣ ਅਭਿਆਨ ਦੇ ਤਹਿਤ ਅੱਜ sardulgarh ਵਿਖੇ ਅਸੀਂ ਬਲਾਕ ਪੱਧਰੀ ਮੀਟਿੰਗ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਸੀਨੀਅਰ ਲੀਡਰ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਸਰਪੰਚ ਤੇ ਸਾਡੇ ਜ਼ਿਲ੍ਹਾ ਕਮੇਟੀ ਦੇ ਮੈਂਬਰ ਉਹ ਸਾਰੇ ਮੌਜੂਦ ਨੇ, ਮੰਡਲ ਕਮੇਟੀਆਂ ਮੌਜੂਦ ਨੇ। ਉਹ ਸਾਡੇ ਬਹੁਤ ਹੀ ਸਤਿਕਾਰਯੋਗ ਏ ਆਈ ਸੀ ਸੀ ਆਬਜ਼ਰਵਰ Anil Chaudhary ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਵਨ ਔਨ ਵਨ ਕਰਕੇ ਮੀਟਿੰਗ ਕਰ ਰਹੇ ਨੇ ਤੇ ਆਪਦੇ ਆਪਦੇ ਵਿਚਾਰ ਪ੍ਰਗਟ ਕਰ ਰਹੇ ਨੇ। ਉਹ ਜਿਨ੍ਹਾਂ ਨੂੰ ਚਾਹੁੰਦੇ ਨੇ ਜ਼ਿਲ੍ਹਾ ਪ੍ਰਧਾਨ ਬਣਾਉਣਾ, ਉਹਦੇ ਵਾਸਤੇ ਆਪਦੇ ਇਕੱਲੇ ਨੂੰ ਇੱਕ ਮਿਲ ਰਹੇ ਨੇ ਤੇ ਕਾਂਗਰਸ ਪਾਰਟੀ ਕਿਵੇਂ ਇੱਕ ਤਰੱਕੀ ਦੇ ਰਾਹ ਤੇ ਉਹਨੂੰ ਲੈ ਕੇ ਜਾਣਾ, ਉਹ ਪੁੱਛਣਗੇ ਆਪਦੇ ਵਰਕਰਾਂ ਤੋਂ। ਮੈਂ ਵਰਕਰਾਂ ਨੂੰ ਵੀ ਬੇਨਤੀ ਕਰਦਾ, ਕਾਂਗਰਸ ਪਾਰਟੀ ਨੂੰ ਤਕੜਾ ਕਰਨ ਵਾਸਤੇ ਆਪਾਂ ਰਾਏ ਦਈਏ ਤਾਂ ਕਿ ਆਉਣ ਵਾਲੇ ਵੋਟਾਂ ਦੇ ਵਿੱਚ ਕਾਂਗਰਸ ਪਾਰਟੀ ਤਕੜੀ ਹੋਵੇ, ਆਪਣੀ ਸਰਕਾਰ ਬਣੇ। ਤੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਵਰਕਰ ਕੰਮ ਕਰ ਰਹੇ ਨੇ, ਖਾਸ ਕਰਕੇ ਵਰਕਰ, ਕਿਉਂਕਿ ਲੀਡਰ ਘੱਟ ਕੰਮ ਕਰਦੇ ਨੇ, ਵਰਕਰ ਜ਼ਿਆਦਾ ਕੰਮ ਕਰਦੇ, ਮੇਰੀ ਸਮਝ ਨਾਲ ਵਰਕਰਾਂ ਦਾ ਮੁੱਲ ਪਵੇ, ਨਾ ਕਿ ਦੋਗਲੇ ਬੰਦਿਆਂ ਦਾ ਮੁੱਲ ਪਵੇ। ਤੇ ਇਸ ਕਰਕੇ ਅੱਜ ਅਸੀਂ sardulgarh ਵਿਖੇ, ਸ਼ਾਮ ਨੂੰ ਝਰੀਰ ਵਿਖੇ, ਕੱਲ੍ਹ ਅਸੀਂ ਬੁਢਲਾਡਾ ਸੀ, ਦੋ ਦਿਨ ਨੂੰ ਅਸੀਂ ਮਾਨਸਾ ਪ੍ਰੋਗਰਾਮ ਰੱਖ ਰਹੇ ਹਾਂ। ਸਾਰੇ ਜ਼ਿਲ੍ਹੇ ਦੇ ਬਲਾਕ, ਅੱਠ ਅੱਠ ਬਲਾਕਾਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ।
ਸਹੀ ਸੀ ਤੇ ਹੁਣ ਵਾਲੀ ਪ੍ਰਕਿਰਿਆ ਜਿਸ ਤਰ੍ਹਾਂ ਇਕੱਠੇ ਕਰਕੇ ਆਪਾਂ ਇਹਨਾਂ ਧੜੇਬੰਦੀ ਕੋਈ ਪੈਦਾ ਹੁੰਦੀ ਹੈ ਜੀ?
ਇਹ ਧੱਕੇਬਾਜ਼ੀ ਤੁਸੀਂ ਦੇਖੋ, ਕੋਈ ਧੱਕਾਬਾਜ਼ੀ ਨਹੀਂ, ਬਲਾਕ ਪ੍ਰਧਾਨ ਨਹੀਂ, ਕੋਈ ਧੜਾਬੰਦੀ ਨਹੀਂ।
ਨਹੀਂ, ਧੜੇਬੰਦੀ ਕੋਈ ਪੈਦਾ ਹੁੰਦੀ ਹੈ, ਧੜਾਬੰਦੀ ਲੱਗਦੀ।
ਦੇਖੋ, ਪਹਿਲਾਂ ਤਾਂ ਸਿਫਾਰਸ਼ ਨਾਲ ਜ਼ਿਲ੍ਹਾ ਪ੍ਰਧਾਨ ਬਣਦੇ, ਮੈਂ ਹੁਣ ਮੌਜੂਦਾ ਜ਼ਿਲ੍ਹਾ ਪ੍ਰਧਾਨ ਹਾਂ। ਪਹਿਲਾਂ ਚਾਹੇ ਜ਼ਿਲ੍ਹਾ ਆਪਣਾ ਜੋ ਕਿ ਪੰਜਾਬ ਪ੍ਰਧਾਨ ਜਾਂ ਕੋਈ ਸੀਨੀਅਰ ਲੀਡਰਸ਼ਿਪ ਆਪਦਾ ਜ਼ਿਲ੍ਹਾ ਪ੍ਰਧਾਨ ਬਣਾ ਲੈਂਦੀ ਸੀ, ਪਰ ਹੁਣ ਜ਼ਿਲ੍ਹਾ ਪ੍ਰਧਾਨ ਉਹ ਚੁਣ ਕੇ ਆਊਗਾ ਜਿਹਨੂੰ ਲੋਕ ਜਾਂ ਵਰਕਰ ਚਾਹੁਣਗੇ ਜਾਂ ਲੋਕਲ ਲੀਡਰ ਚਾਹੁਣਗੇ। ਤੇ ਇਹਦੇ ਨਾਲ ਜਿਹੜਾ ਵੀ ਜ਼ਿਲ੍ਹਾ ਪ੍ਰਧਾਨ ਬਣੂਗਾ, ਉਹਦੀ ਇੱਕ ਰਿਸਪੌਂਸਿਬਿਲਟੀ ਹੋਊਗੀ, ਉਹਨੂੰ ਡਰ ਹੋਊਗਾ ਵੀ ਅਗਲੇ ਤਿੰਨ ਸਾਲਾਂ ਨੂੰ ਯਾਰ ਫੇਰ ਮੈਨੂੰ ਪੁੱਛਿਆ ਜਾਊਗਾ ਵੀ ਇਹਨੇ ਕੰਮ ਕੀਤਾ ਨਹੀਂ ਕੀਤਾ। ਕੋਈ ਡੰਮੀ ਜ਼ਿਲ੍ਹਾ ਪ੍ਰਧਾਨ ਨਹੀਂ ਬਣਨਾ, ਜਿਹੜੇ ਜ਼ਿਲ੍ਹਾ ਪ੍ਰਧਾਨ ਕੰਮ ਕਰਨਗੇ ਉਹੀ ਸਿਰਫ ਬੰਦੇ ਨੌਜਵਾਨ ਜਾਂ ਲੀਡਰ ਮੂਹਰੇ ਆਉਣਗੇ, ਜਿਹੜੇ ਲੋਕ ਲੋਕਾਂ ਲਈ ਤੇ ਕਾਂਗਰਸ ਪਾਰਟੀ ਲਈ ਤੇ ਕਾਂਗਰਸ ਵਰਕਰ ਲਈ ਕੰਮ ਕਰਨਗੇ।